ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Kamalu dairy farm ਤੇ। ਕਿਸਾਨ ਵੀਰੋ, ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ, ਇਹ ਪਿੰਡ ਮੱਲਣ, ਇਸ ਪਿੰਡ ਨੂੰ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈਂਦਾ ਹੈਗਾ। ਨੇੜੇ ਪਿੰਡ ਇਹਦੇ ਇੱਕ ਸਾਈਡ ਤੇ ਧੂੜਕੋਟ ਰਹਿ ਜਾਂਦਾ ਹੈ, ਵਾੜਾ ਕਿਸ਼ਨਪੁਰਾ, ਕੋਟਲੀ ਅਬਲੂ ਤੇ ਇੱਕ ਸਾਈਡ ਤੇ ਭਲਾਈ ਵਾਲਾ ਪਿੰਡ ਰਹਿ ਜਾਂਦਾ ਹੈ। ਇਹਨਾਂ ਪਿੰਡਾਂ ਦੇ ਵਿਚਾਲੇ ਪਿੰਡ ਹੈ ਇਹ। ਦੋਸਤੋ, ਜਿਸ ਘਰ ਦੇ ਵਿੱਚੋਂ ਤੁਹਾਨੂੰ ਵੀਡੀਓ ਦਿਖਾ ਰਿਹਾ, ਵੀਰ ਦਾ ਵਪਾਰ ਦਾ ਕੰਮ ਹੈ ਤੇ ਬਾਈ ਕਹਿੰਦਾ ਮੇਰੇ ਕੋਲ ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ ਦੋਸਤੋ, ਇਹ ਤੀਜਾ ਸੂਆ ਤਾਜੀ ਸੂਈ ਝੋਟੀ ਅੱਜ ਸੁਬਾਹ ਹੀ ਸੂਈ ਹੈ। ਮਗਰ ਦੋਸਤੋ ਇਹਦੇ ਕੱਟੀ ਆ, ਉਹ ਸਾਹਮਣੇ ਬੈਠੀ ਹੈਗੀ। ਹਵਾਨਾ ਨੇ ਬਹੁਤ ਸੋਹਣਾ ਤਿਆਰ ਕੀਤਾ ਹੈਗਾ। ਹਵਾਨੇ ਦਾ ਰੁੱਖ ਜੇ ਤੁਸੀਂ ਦੇਖੋਗੇ ਨਾ, ਥਣ ਥੁਣ ਬਹੁਤ ਸੋਹਣਾ ਝੋਟੀ ਨੂੰ ਕੱਲਾ ਕੱਲਾ ਥਣ ਲੱਗਿਆ ਹੈਗਾ ਤੇ ਕੱਦ ਕਾਠ ਵੀ ਝੋਟੀ ਦਾ ਚੰਗਾ। ਜਿਹੜੇ ਭਰਾਵਾਂ ਨੂੰ ਚੰਗੀ ਲੱਗੀ, ਨੰਬਰ ਆਪਾਂ ਵੀਰ ਦਾ ਸਕਰੀਨ ਤੇ ਲਾਵਾਂਗੇ, ਤੁਸੀਂ ਕੰਟੈਕਟ ਕਰ ਲਿਓ। ਬਾਕੀ ਅਗਲੀ ਕਾਰਵਾਈ ਦੋਸਤੋ ਤੁਹਾਡੀ ਹੈ, ਜਿਵੇਂ ਵੀ ਤੁਸੀਂ ਪਸ਼ੂ ਨੂੰ ਖਰੀਦਣਾ, ਤੇ ਮੇਰਾ ਕੰਮ ਸਿਰਫ ਵੀਡੀਓ ਦੇ ਵਿੱਚ ਤੁਹਾਨੂੰ ਜਾਨਵਰ ਦਿਖਾਉਣਾ ਹੈ, ਅੱਗੇ ਤੁਸੀਂ ਤਸੱਲੀ ਕਰਨਾ ਉਹ ਤੁਹਾਡਾ ਕੰਮ ਹੈ, ਤੁਸੀਂ ਕਿਵੇਂ ਪਸ਼ੂ ਨੂੰ ਖਰੀਦਣਾ ਹੈ। ਆਹ ਤੁਸੀਂ ਦੇਖ ਲਿਓ ਹਵਾਨਾ ਨਾ, ਤੁਸੀਂ ਅਗਲੇ ਪਾਸੇ ਦੇਖੋਗੇ ਉਹਦੇ ਧੁੰਨੀ ਨੂੰ ਟੱਚ ਕਰਦਾ ਹਵਾਨਾ। ਥਣ ਥੁਣ ਬਹੁਤ ਸੋਹਣਾ ਝੋਟੀ ਨੂੰ ਲੱਗਿਆ ਤੇ ਹਵਾਨਾ ਮਗਰਲੇ ਪਾਸੇ ਵੀ ਤੁਹਾਨੂੰ ਚੰਗਾ ਦਿਖਾਉਂਦੀ ਹੈ ਤੇ ਤੋਰ ਕੇ ਵੀ ਤੁਹਾਨੂੰ ਦੁਬਾਰੇ ਦਿਖਾਉਂਦਾ ਝੋਟੀ ਨੂੰ। ਕੱਦ ਕਾਠ ਬਹੁਤ ਆ ਝੋਟੀ ਦਾ, ਪਤਲੇ ਪਿੰਡੇ ਦੀ ਹੈ ਝੋਟੀ ਤੇ ਮਗਰ ਦੋਸਤੋ ਇਹਦੇ ਕੱਟੀ ਆ। ਜੇਰ ਵੀਰ ਕਹਿੰਦਾ ਸੁਬਾਹ ਸੂਈ ਆ, ਪੈ ਗਈ ਪ੍ਰੋਪਰ। ਆਹ ਦੇਖ ਲਓ, ਤੁਰੀ ਆਉਂਦੀ ਆ, ਸਿੰਗ ਥੋੜਾ ਜਿਹਾ ਖੁੱਲਾ ਹੈ, ਤਾਂਹ ਨੂੰ ਹੋ ਕੇ ਮੁੜਦਾ ਹੈਗਾ। ਚੰਗੀ ਝੋਟੀ ਹੈ, ਦੁੱਧ ਵੀ ਮੇਰੇ ਹਿਸਾਬ ਨਾਲ ਚੰਗਾ ਦੇਊਗੀ ਇਹ। ਤੇ ਰੇਟ ਦੋਸਤੋ ਵੀਰ ਇਹਦਾ 1.5 ਲੱਖ ਰੁਪਇਆ ਮੰਗਦਾ ਹੈ। ਜਿਹੜੇ ਭਰਾਵਾਂ ਨੂੰ ਚੰਗੀ ਲੱਗੀ ਕਾਲ ਕਰ ਲਿਓ, ਕਿਉਂਕਿ ਡਿਟੇਲ ਜਿਹੜੀ ਆਪਾਂ ਨੂੰ ਵੀਰ ਨੇ ਦਿੱਤੀ ਹੈ ਆਪਾਂ ਉਹੀ ਤੁਹਾਨੂੰ ਦੱਸ ਰਹੇ ਹਾਂ। ਰੇਟ ਵੀ ਮਾਲਕ ਦਾ ਹੁੰਦਾ ਹੈਗਾ, ਮਾਣ ਤਾਣ ਉਹਦੇ ਵਿੱਚ ਹੋ ਜਾਂਦਾ ਹੁੰਦਾ ਹੈ। ਤੁਹਾਨੂੰ ਕਿੰਨੇ ਦੀ ਜੱਚਦੀ ਹੈ, ਕਿੰਨੇ ਤੁਸੀਂ ਪੈਸੇ ਖਰਚ ਕਰਨੇ, ਉਹ ਤੁਹਾਡਾ ਕੰਮ ਹੈ। ਤੁਸੀਂ ਬਾਈ ਨਾਲ ਗੱਲ ਕਰ ਲਿਓ, ਫੋਨ ਕਰ ਲਿਓ, ਜਾ ਕੇ ਦੇਖਿਓ। ਮੱਲਣ ਪਿੰਡ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈਂਦਾ ਪਿੰਡ ਨੂੰ। ਤੇ ਆਹ ਹਵਾਨਾ ਤੁਸੀਂ ਧਿਆਨ ਨਾਲ ਮਗਰੋਂ ਹੋਰ ਦੇਖ ਲਿਓ ਝੋਟੀ ਦਾ। ਆ ਦੂਜੀ ਸਾਈਡ ਤੋਂ ਵੀ ਤੁਸੀਂ ਆਹ ਦੇਖ ਲਓ। ਧੰਨਵਾਦ, ਸਤਿ ਸ਼੍ਰੀ ਅਕਾਲ ਵੀਰਾਂ ਨੂੰ।